ਸ਼੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਭਲਾ ਕਰਦੇ ਕਰਦੇ ਇੱਕ ਨਗਰ ਦੇ ਵਿੱਚ ਪਹੁੰਚ ਗਏ। ਉਸ ਨਗਰ ਦੇ ਵਿੱਚ ਇੱਕ ਬਹੁਤ ਗਰੀਬ ਸਿੱਖ ਰਹਿੰਦਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਸਾਡੇ ਨਗਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਹੋਏ ਸਨ, ਉਸੇ ਵੇਲੇ ਹੀ ਉਹ ਸਿੱਖ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਤੇ ਆ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਆਪਣੇ ਘਰ ਚੱਲਣ ਨੂੰ ਕਿਹਾ, ਗੁਰੂ ਜੀ, ਤੁਸੀਂ ਆਪਣੇ ਪਵਿੱਤਰ ਚਰਨ ਸਾਡੇ ਘਰ ਦੇ ਵਿੱਚ ਪਾਓ ਤੇ ਸਾਡੇ ਘਰ ਨੂੰ ਪਵਿੱਤਰ ਕਰੋ। ਗੁਰੂ ਨਾਨਕ ਦੇਵ ਜੀ ਉਸ ਸਿੱਖ ਦੀ ਸਰਧਾ ਭਾਵਨਾ ਵੇਖ ਕੇ, ਉਸ ਦਾ ਪਿਆਰ ਵੇਖ ਕੇ ਉਸ ਨੂੰ ਮਨਾ ਨਾ ਕਰ ਸਕੇ। ਗੁਰੂ ਜੀ ਉਸ ਸਿੱਖ ਦੇ ਨਾਲ ਉਸ ਦੇ ਘਰ ਨੂੰ ਚੱਲ ਪਏ। ਉਸ ਸਿੱਖ ਦੇ ਘਰ ਉਸ ਦੀ ਪਤਨੀ ਤੇ ਉਸ ਦਾ ਛੋਟਾ ਇੱਕ ਪੁੱਤਰ ਸੀ ਤੇ ਉਸ ਸਿੱਖ ਦੇ ਹਾਲਾਤ ਇਸ ਤਰ੍ਹਾਂ ਦੇ ਸਨ ਕਿ ਉਸ ਦਾ ਗੁਜ਼ਾਰਾ ਬੜੀ ਮੁਸ਼ਕਿਲ ਦੇ ਨਾਲ ਚੱਲਦਾ ਸੀ। ਉਹ ਸਿੱਖ ਇੰਨਾ ਗਰੀਬ ਸੀ ਕਿ ਉਸ ਨੂੰ ਸਿਰਫ ਇੱਕ ਟਾਈਮ ਦੀ ਰੋਟੀ ਨਸੀਬ ਹੁੰਦੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਉਸ ਸਿੱਖ ਦੇ ਘਰ ਆਏ ਤਾਂ ਉਸ ਸਿੱਖ ਨੇ ਗੁਰੂ ਜੀ ਨੂੰ ਇੱਕ ਟਾਈਮ ਦਾ ਭੋਜਨ ਕਰਵਾ ਦਿੱਤਾ। ਦੂਸਰੇ ਦਿਨ ਜਦੋਂ ਉਸ ਦੇ ਹੱਥ ਕੁਝ ਨਾ ਲੱਗਿਆ ਤਾਂ ਉਸ ਨੇ ਘਰ ਦਾ ਜੋ ਥੋੜ੍ਹਾ ਬਹੁਤ ਸਮਾਨ ਪਿਆ ਸੀ ਉਸ ਨੂੰ ਬਾਜ਼ਾਰ ਦੇ ਵਿੱਚ ਜਾ ਕੇ ਵੇਚ ਦਿੱਤਾ। ਉਹਨਾਂ ਪੈਸਿਆਂ ਦਾ ਘਰ ਦਾ ਰਾਸ਼ਨ ਲੈ ਕੇ ਆਂਦਾ। ਉਸ ਰਾਸ਼ਨ ਨਾਲ ਭੋਜਨ ਤਿਆਰ ਕੀਤਾ ਤੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਬੜੇ ਪਿਆਰ ਦੇ ਨਾਲ ਉਹ ਭੋਜਨ ਛਕਾਇਆ। ਜਦੋਂ ਅਗਲਾ ਦਿਨ ਚੜ੍ਹਿਆ ਤਾਂ ਉਸ ਸਿੱਖ ਦੇ ਕੋਲ ਨਾ ਕੋਈ ਪੈਸਾ ਸੀ ਤੇ ਨਾ ਹੀ ਘਰ ਦਾ ਕੋਈ ਰਾਸ਼ਨ ਸੀ। ਉਸ ਸਿੱਖ ਨੇ ਆਪਣੇ ਸਿਰ ਦੇ ਕੇਸ ਕਟਵਾਏ ਤੇ ਉਸ ਦੀ ਰੱਸੀ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਦਿੱਤੀ ਤੇ ਉਹਨਾਂ ਪੈਸਿਆਂ ਦਾ ਘਰ ਦਾ ਸਮਾਨ ਲੈ ਕੇ ਆਇਆ। ਉਹ ਸਮਾਨ ਲਿਆ ਕੇ ਆਪਣੀ ਪਤਨੀ ਨੂੰ ਦਿੱਤਾ ਤੇ ਕਿਹਾ, ਜਲਦੀ ਦੇ ਨਾਲ ਭੋਜਨ ਤਿਆਰ ਕਰ। ਉਸ ਸਿੱਖ ਦੀ ਪਤਨੀ ਨੇ ਭੋਜਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦੀ ਪਤਨੀ ਕੁਝ ਕੰਮ ਦੇ ਲਈ ਹੋਰ ਪਾਸੇ ਚਲੀ ਗਈ ਤੇ ਆਪਣੇ ਬੱਚੇ ਨੂੰ ਚੁੱਲ੍ਹੇ ਦੇ ਕੋਲ ਬਿਠਾ ਗਈ ਤੇ ਉਹ ਬੱਚਾ ਚੁੱਲ੍ਹੇ ਦੇ ਕੋਲ ਖੇਡਦਾ ਖੇਡਦਾ ਉਹ ਅੱਗ ਦੇ ਵਿੱਚ ਡਿੱਗ ਪਿਆ ਤੇ ਉਸ ਬੱਚੇ ਦਾ ਪੂਰਾ ਸਰੀਰ ਜਲ ਗਿਆ। ਜਦੋਂ ਉਸ ਔਰਤ ਨੇ ਆ ਕੇ ਵੇਖਿਆ ਕਿ ਬੱਚੇ ਦਾ ਪੂਰਾ ਸਰੀਰ ਜਲ ਗਿਆ ਹੈ ਤੇ ਉਹ ਸੜ ਗਿਆ ਹੈ, ਇਹ ਸਭ ਵੇਖ ਕੇ ਉਹ ਔਰਤ ਕੁਝ ਨਾ ਬੋਲੀ। ਉਸਨੇ ਦੇਖਿਆ ਕਿ ਇਹ ਸਭ ਕੁਝ ਸੁਣ ਕੇ ਗੁਰੂ ਜੀ ਕਿਤੇ ਬਿਨਾਂ ਭੋਜਨ ਖਾਧੇ ਸਾਡੇ ਘਰੋਂ ਚਲੇ ਨਾ ਜਾਣ। ਜੇਕਰ ਇਸ ਤਰ੍ਹਾਂ ਹੋਇਆ ਤਾਂ ਸਾਨੂੰ ਬਹੁਤ ਜ਼ਿਆਦਾ ਪਾਪ ਲੱਗੇਗਾ। ਉਸ ਔਰਤ ਨੇ ਆਪਣੇ ਬੱਚੇ ਨੂੰ ਕੱਪੜੇ ਵਿੱਚ ਲਪੇਟਿਆ ਤੇ ਇੱਕ ਕਮਰੇ ਦੇ ਵਿੱਚ ਲੁਕੋ ਦਿੱਤਾ ਤੇ ਆਪਣੇ ਪਤੀ ਨੂੰ ਵੀ ਆਪਣੇ ਪੁੱਤਰ ਦੇ ਬਾਰੇ ਨਹੀਂ ਦੱਸਿਆ।
ਅਤੇ ਭੋਜਨ ਤਿਆਰ ਕਰ ਦਿੱਤਾ। ਭੋਜਨ ਤਿਆਰ ਕਰਨ ਤੋਂ ਬਾਅਦ ਉਸਨੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨੇ ਨੂੰ ਬੁਲਾ ਕੇ ਭੋਜਨ ਉਹਨਾਂ ਦੇ ਅੱਗੇ ਰੱਖ ਦਿੱਤਾ। ਜਦੋਂ ਉਸ ਔਰਤ ਨੇ ਗੁਰੂ ਜੀ ਅੱਗੇ ਭੋਜਨ ਰੱਖਿਆ ਤਾਂ ਗੁਰੂ ਜੀ ਨੇ ਉਸ ਔਰਤ ਨੂੰ ਪੁੱਛਿਆ ਕਿ ਆਪ ਜੀ ਦਾ ਜੋ ਬੱਚਾ ਹੈ ਇਸ ਸਮੇਂ ਸਾਨੂੰ ਦਿਖਾਈ ਨਹੀਂ ਦੇ ਰਿਹਾ। ਤੇ ਉਸ ਔਰਤ ਨੇ ਗੁਰੂ ਜੀ ਨੂੰ ਕਿਹਾ ਕਿ ਉਹ ਅੰਦਰ ਸੁੱਤਾ ਪਿਆ ਹੈ। ਪਰ ਗੁਰੂ ਜੀ ਤਾਂ ਸਭ ਜਾਣੀ ਜਾਣ ਸਨ, ਉਹਨਾਂ ਨੂੰ ਸਾਰਾ ਕੁਝ ਪਤਾ ਸੀ ਕੀ ਹੋਇਆ ਹੈ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਔਰਤ ਨੂੰ ਕਿਹਾ ਕਿ ਉਸ ਨੂੰ ਜਗਾ ਕੇ ਸਾਡੇ ਕੋਲ ਲਿਆਓ, ਉਹ ਆਏਗਾ ਤਾਂ ਅਸੀਂ ਭੋਜਨ ਛਕਾਂਗੇ। ਗੁਰੂ ਜੀ ਦੀ ਇਹ ਗੱਲ ਸੁਣ ਕੇ ਉਹ ਔਰਤ ਕੁਝ ਨਾ ਬੋਲੀ। ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਆਪਣੇ ਬੱਚੇ ਦਾ ਨਾਮ ਕੀ ਰੱਖਿਆ ਹੈ? ਉਸ ਸਿੱਖ ਨੇ ਉੱਤਰ ਦਿੱਤਾ ਕਿ ਲਾਲਾ ਨਾਮ ਰੱਖਿਆ ਹੈ। ਗੁਰੂ ਜੀ ਨੇ ਉਸ ਬੱਚੇ ਦਾ ਨਾਮ ਲੈ ਕੇ ਬੁਲਾਇਆ ਕਿ ਆਓ ਲਾਲੋ ਜੀ, ਭੋਜਨ ਛਕ ਲਵੋ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹ ਬੱਚਾ ਹੱਸਦਾ ਖੇਡਦਾ ਹੋਇਆ ਬਾਹਰ ਆ ਗਿਆ। ਉਸ ਬੱਚੇ ਦੇ ਸਰੀਰ ਤੇ ਕੋਈ ਵੀ ਜਲੇ ਦਾ ਨਿਸ਼ਾਨ ਨਹੀਂ ਸੀ। ਗੁਰੂ ਨਾਨਕ ਦੇਵ ਜੀ ਨੇ ਉਸ ਬੱਚੇ ਨੂੰ ਆਪਣੇ ਕੋਲ ਬਿਠਾਇਆ ਤੇ ਆਪਣੇ ਹੱਥਾਂ ਨਾਲ ਉਸ ਨੂੰ ਭੋਜਨ ਛਕਾਇਆ। ਉਸ ਦੀ ਮਾਂ ਆਪਣੇ ਪੁੱਤਰ ਨੂੰ ਜਿਉਂਦਾ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ। ਉਸਨੇ ਆਪਣੇ ਪਤੀ ਨੂੰ ਸਾਰੀ ਗੱਲ ਦੱਸੀ। ਉਸ ਸਿੱਖ ਤੇ ਉਸ ਦੀ ਪਤਨੀ ਦੇ ਮਨ ਅੰਦਰ ਗੁਰੂ ਜੀ ਪ੍ਰਤੀ ਹੋਰ ਸ਼ਰਧਾ ਭਾਵਨਾ ਵੱਧ ਗਈ। ਉਹ ਪਤੀ ਪਤਨੀ ਦੋਨੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ। ਗੁਰੂ ਜੀ ਉਹਨਾਂ ਦੋਨਾਂ ਨੂੰ ਆਪਣੇ ਅਸ਼ੀਰਵਾਦ ਦਿੱਤਾ ਤੇ ਆਪਣੀ ਕਿਰਪਾ ਦੇ ਨਾਲ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੱਤੇ। ਉਸ ਤੋਂ ਬਾਅਦ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਆਪਣੀ ਅਗਲੀ ਯਾਤਰਾ ਤੇ ਨਿਕਲ ਪਏ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।